ਆਹਾ ਹਾ, ਵਾਹ ਨੀ ਤੇਰੇ ਹੈ। ਤੇ ਜਦੋਂ ਉਹ ਡੋਲਾ ਭਰ ਕੇ ਐਡਾ ਵੱਡਾ ਲੈ ਕੇ ਆਈ ਸੀ ਵੀ ਪੰਜੀਰੀ ਦਾ ਹੈ।
ਕੀ? ਉਹ ਪੰਜੀਰੀ ਆਈ ਕਿੱਥੋਂ ਸੀ, ਆ ਪਤਾ ਵਾ?
ਹਾਂ ਹਾਂ, ਕਿੱਥੋਂ ਆਈ ਸੀ?
ਘਿਓ ਸਾਡੇ ਘਰੋਂ ਗਿਆ।
ਅੱਛਾ।
ਹਾਂਜੀ।
ਹੂੰ ਹੂੰ।
ਡਰਾਈ ਫਰੂਟ ਸਾਡੇ ਘਰੋਂ ਗਿਆ।
ਅੱਛਾ।
ਜਿੰਨਾ ਵੀ ਸਮਾਨ ਸੀ ਨਾ, ਸਾਰਾ ਸਾਡੇ ਘਰੋਂ ਗਿਆ ਸੀ। ਤੇ ਇੱਥੋਂ ਤੱਕ ਤੇਰੀ ਧੀ ਨੇ ਕਹਿ ਤਾ, ਮਾਤਾ ਜਦੋਂ ਮੈਂ ਪੰਜੀਰੀ ਬਣਾਉਂਦੀ ਪਈ ਸੀ ਨਾ ਤੇ ਸਿਲੰਡਰ ਖਤਮ ਹੋ ਗਿਆ, ਤੇ ਤੂੰ ਚੁੱਪ ਕਰਕੇ ਡੋਲ 1000 ਰੁਪਇਆ ਕੁੜੀ ਨੂੰ ਦੇ ਦਿੱਤਾ ਸੀ।
ਅੱਛਾ।
ਹਾਂ, ਤੇ ਤੱਦੇ ਪੰਜੀਰੀ ਆਈ ਸੀ।
ਤੂੰ ਵੇਖ। ਅੱਛਾ ਜੀ, ਤਾਂ ਉਂਝ ਉਂਝ ਨਹੀਂ ਭਲਾ ਉਹਦਾ ਦਿਲ ਨਹੀਂ ਹੈਗਾ ਭਲਾ ਜਿਵੇਂ ਕੁਛ ਸਮਝ ਆਹੋ।
ਦਿਲ ਤੇ ਜੇ ਦਿਲ ਹੋਵੇ ਤੇ ਚੌਥੇ ਦਿਨ ਇੱਥੇ ਵੜੀ ਰਵੇ।
ਲੈ ਤੇ ਕਿਉਂ ਆਉਣ ਨੂੰ ਕੀ ਹੈ? ਹੈ ਕਿਹੜੀ ਧੀ ਨਹੀਂ ਆਉਂਦੀ ਆਪਣੀ ਮਾਂ ਕੋਲ?
ਚਾਹੇ ਬਿਨਾਂ ਸ਼ੱਕ ਦੀ ਆਵੇ, ਸਾਨੂੰ ਆਉਣ ਵੱਲੋਂ ਕੋਈ ਇਤਰਾਜ਼ ਨਹੀਂ, ਪਰ ਕਲੇਸ਼ ਨਾ ਕਰੇ।
ਆਹੋ। ਲੈ, ਉਹ ਤੁਹਾਨੂੰ ਕੀ ਕਹਿੰਦੀ ਆ? ਹਾਏ ਨਹੀਂ, ਤੁਸੀਂ ਚਲੋ ਉਂਝ ਨਹੀਂ ਵੇਖ ਸਕਾਂਦੀ ਆ ਮੇਰੀ ਧੀ ਨੂੰ।
ਚਾਹੇ ਜਿਹੋ ਜੀ ਤੂੰ ਤੇ ਉਹੋ ਜੀ ਤੇਰੀ ਧੀ।
ਆਹੋ, ਮਾਰੀ ਮੈਂ ਤੇਰੇ ਇੱਕ ਮੂੰਹ ਤੇ ਚਪੇੜ ਜਰਾ। ਹੈ
ਸ਼ਾਬਾਸ਼ ਤੇਰੇ ਝਾਈ, ਕਦੀ ਤੂੰ ਵੱਡੀ ਨੂੰ ਚਪੇੜਾਂ ਮਾਰਦੀ ਐ, ਕਦੀ ਤੂੰ ਛੋਟੀ ਨੂੰ ਚਪੇੜਾਂ ਮਾਰਦੀ ਐ, ਤੇ ਚਪੇੜਾਂ ਵਾਸਤੇ ਲਿਆਂਦਾ ਈ।
ਆ ਹੈ ਚਪੇੜਾ ਵਸਲੇ ਹੁੰਦੇ ਮੈਂ ਤੇ ਗੱਲ ਹੀ ਨਹੀਂ ਚੱਜ ਦੀ ਕਰੋ।
ਚਾਹੀ ਚਾਹੀ ਤੇਰੀ ਸੱਸ ਤੈਨੂੰ ਚਪੇੜਾਂ ਮਾਰਦੀ ਸੀ?
ਹਾਂ। ਹੈ ਮੇਰੀ ਸੱਸ ਦੀ ਗੱਲ ਕਰਦੀ ਪਈ ਹੈ। ਮੇਰੀ ਸੱਸ ਸਵੇਰੇ ਸਾਨੂੰ 5 ਵਜੇ ਉਠਾਉਂਦੀ ਸੀ, ਹੈ, ਤੇ ਘਰ ਦਾ ਸਾਰਾ ਕੰਮ ਕਰੀਦਾ ਸੀ।
Oh my God.
ਤੇ ਤੁਸੀਂ ਕੀ 12-12 ਵਜੇ ਤੱਕ ਮੰਜਿਆਂ 'ਚ ਲੰਮੇ ਪਈਆਂ ਰਹਿੰਦੀਆਂ ਜੇ, ਐਸ ਨਾਲ ਸੌਂਦੀਆਂ ਜੇ, ਐਸ ਨਾਲ ਖਾਂਦੀਆਂ ਪੀਂਦੀਆਂ ਜੇ, ਹੈ, ਐਸ ਨਾਲ ਉੱਠਦੀਆਂ ਜੇ।
ਚਾਹੀ ਸ਼ੁਕਰ ਕਰ ਤੂੰ ਪਰਮਾਤਮਾ ਦਾ।
ਹੈਂ? ਹਾਂ ਹਾਂ।
ਚੱਲ ਤੇਰੀਆਂ ਨੂੰਹਾਂ ਐਸ਼ ਕਰਨ ਡਈਆਂ ਵਾ, ਜੇ ਰੱਬ ਨੇ ਦਿੱਤਾ ਤੇ ਐਸ਼ ਕਰਨ ਦੀਆਂ ਪਈਆਂ ਨਾ।
ਅੱਛਾ। ਹਾਂ
ਹੁਣ ਜੋ ਤੇਰੀ ਸੱਸ ਨੇ ਤੇਰੇ ਨਾਲ ਕੀਤਾ ਵਾ ਤੇ ਤੂੰ ਸਾਡੇ ਨਾਲ ਉਹ ਕਰਦੀ ਪਈ ਆ।
ਹਾਂ। ਆਹ ਤੇ ਮੈਂ ਕੀ ਕਰਨ ਡਈ ਆ? ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ ਦੋਵਾਂ ਜਣੀਆਂ ਦੀ।
ਅਈ ਹੋਰ ਜੋ ਮਰਜ਼ੀ, ਤੇਰੀ ਜ਼ੁਬਾਨ ਬੜੀ ਚੱਲਦੀ ਹੈ।
ਆਹੋ, ਮੇਰੀ ਜ਼ਬਾਨ ਵਾਲੀ ਤੇਰਾ ਧਿਆਨ ਹੈਗਾ ਵੇ ਕਿ ਆਹੋ ਮੈਂ ਤੁਹਾਨੂੰ ਕੀ ਕਹਿੰਦੀ ਆ ਨੀ ਹੈ, ਇੱਥੇ ਮੈਂ ਜ਼ਬਾਨ ਚਲਾਉਂਦੀ ਨਹੀਂ, ਜੇ ਮੈਂ ਚਲਾਉਣ ਲੱਗਾ ਤੇ ਤੁਸੀਂ ਇੱਥੇ ਟਿਕੋ ਹੀ ਨਾ ਦੋਵੇਂ ਜਣੀਆਂ।
ਵਾਹ ਝਾਈ ਤੇਰੇ ਵਾਹ, ਹਜੇ ਤੂੰ ਜ਼ੁਬਾਨ ਚਲਾਉਂਦੀ ਨਹੀਂ, ਤੇ ਜੇ ਚਲਾਇਆ ਨਹੀਂ ਨਾ ਚਲਾਉਂਦੀ, ਤੇ ਜੇ ਚਲਾਉਂਦੀ ਹੋਵੇ ਨਾ ਤੇ ਤੂੰ ਪਤਾ ਨਹੀਂ ਕੀ ਕੁਛ ਕਰੇ। ਤੇ ਮੈਂ ਤੇ ਚੱਲੀ ਆ, ਚਾਹ ਬਣਾਉਣ ਲੱਗੀ ਆ, ਤੇ ਪੀ ਲੋ ਆ ਕੇ।
ਅੱਛਾ, ਚੱਲ ਜਾ ਬਣਾ ਫਿਰ।
ਕੋਈ ਹਾਲ ਨਹੀਂ ਚਾਹੀਦਾ।
ਆਹੋ, ਹੁਣ ਤੇ ਝਾਈ ਦੀਆਂ ਗੱਲਾਂ ਆਪੇ ਕੌੜੀਆਂ ਲੱਗਣੀਆਂ ਹੋਈਆਂ ਆ। ਹੁਣ ਮੈਨੂੰ ਕਹਿੰਦੀ ਲੈ ਮੈਂ ਚਾਹ ਲੱਗੀ ਬਣਾਉਣ। ਚੱਲ ਚਾਹ ਬਣਾਉਣ ਲੱਗੀ ਹੈ ਨਾ ਤੇ ਵਧੀਆ ਜੀ ਚਾਹ ਬਣਾਵੀਂ ਮੈਂ ਦੱਸਾਂ। ਤੇ ਨਾਲੇ ਜੇ ਮੇਥੀ ਲੱਗੀ ਹੈ ਨਾ ਧਰਨ ਤੇ ਕੋਲਾ ਭਰ ਕੇ ਮੇਰੀ ਕੁੜੀ ਨੇ ਵੀ ਖੜਨਾ ਈ, ਉਹਦੇ ਜੋਗੀ ਬਣਾ ਛੱਡੀ ਮੇਥੀ। ਉਹਨਾਂ ਵੇ ਮੁੜ ਕੇ ਆਵੇ ਤੇ ਤੂੰ ਕਵੇ ਮੁੱਕ ਗਈ ਆ ਜਾਂ ਕੁਛ ਹੈ। ਮੈਂ ਦੱਸਾਂ, ਮੇਰੀ ਕੁੜੀ ਨੇ ਪਹਿਲਾਂ ਲੈ ਕੇ ਜਾਣੀ ਉਹ ਮੇਥੀ।
ਵਾਹ ਝਾਈ, ਕਹਿੰਦੀ ਮੇਰੀ ਧੀ ਆਣ ਡਈ ਆ ਤੇ ਮੇਥੀ ਆਲੂ ਰੱਖਦੀ ਉਹਦੇ ਵਾਸਤੇ। ਮੇਥੀ ਆਲੂ ਸਾਰੀ ਉਹਨੂੰ ਹੀ ਦੇ ਦਿੰਨੀ ਆ, ਆਪ ਅਸੀਂ ਅਚਾਰ ਨਾਲ ਪਰੌਂਠੀਆਂ ਖਾ ਲੈਂਦੇ ਆ, ਬਸ ਮਾਵਾਂ ਧੀਆਂ ਨੂੰ ਦੇ ਦਿੰਨੀ ਆ ਤੇ ਅਸੀਂ ਰੱਬ ਆਸਰੇ। ਚੱਲ ਕੋਈ ਗੱਲ ਨਹੀਂ ਝਾਈ, ਕਿੰਨੀ ਕੁ ਦੇਰ ਚਲਾ ਲਏਂਗੀ। ਵਾਹ ਜਿੰਦ ਆਪਣੀ ਹੀ ਆ।
ਪੈ ਗਈਆਂ ਕਿ ਮੈਨੂੰ ਆਖੇ ਬੌਂਸਰੀ ਲੈ ਕੇ ਦਵੋ। ਚੱਲ ਚੱਲ, ਇੱਧਰ ਵੇਖਾਂ ਕਿਤਨਾ ਬੂਹੇ ਖੋਲ ਕੇ ਪਈਆਂ ਹੋਈਆਂ, ਭਾਵੇਂ ਜਿਹੜਾ ਕੋਈ ਅੰਦਰ ਮਰਜੀ ਵੜ ਜਾਵੇ, ਕੁੰਡੇ ਨਹੀਂ ਲਾ ਕੇ ਰੱਖਦੀਆਂ। ਝਾਈ।
ਹਾਂਜੀ, ਲੈ।
ਕਿੱਥੇ ਤੇਰੀਆਂ ਮਾਂ? ਵੇਖ ਲਾ ਤੇਰੀਆਂ ਦਾਦੀਆਂ ਦਾ ਨਾਨੀਆਂ ਦਾ ਹਾਲ।
ਆ ਧੀਏ।
ਹਾਂ, ਆ ਵੇ, ਚੱਲ ਨਾਨੀ ਨੂੰ, ਪਰਨਾਨੀ ਨੂੰ ਮਿਲ ਆਪਣੀ ਨੂੰ।
ਆ ਆ ਜਾ। ਕੀ ਹਾਲ ਈ? ਠੀਕ ਹੈ।
ਪਰਦਾਦੀ ਕੇ ਸੱਚ, ਪਰਨਾਨੀ ਨਾਨੀਆਂ ਕਿੰਨੀਆਂ ਇਕੱਠੀਆਂ ਹੋਈਆਂ।
ਚੱਲ ਆ ਜਾ, ਬਹਿ ਜਾ।
ਹਾਂ, ਕੀ ਹਾਲ ਈ?
ਹਾਂਜੀ। ਵਧੀਆ, ਤੂੰ ਸੁਣਾ, ਠੀਕ ਠਾਕ ਹੈ?
ਹਾਂ, ਆ ਜਾ ਮੇਰੇ ਕੋਲ, ਇੱਧਰ ਆ ਜਾ, ਪਰਨਾ ਵੀ ਇੱਥੇ ਬਹਿ ਜਾ।
ਆ ਆ ਜਾ, ਆ ਜਾ, ਆ ਜਾ।
ਨਹੀਂ ਝਾਈ, ਤੂੰ ਐਡਾ ਉਹਨੂੰ ਗੁਝਾਇਆ ਹੋਇਆ ਨੂੰਹਾਂ ਆਪਣੀਆਂ ਨੂੰ। ਆ ਭਾਂਡੇ ਭਾਂਡੇ ਆ ਗਏ ਸੀੜੇ।
ਕੀ ਹੋਇਆ? ਹਾਂ।
ਨਹੀਂ, ਬਾਹਰ ਦਾ ਗੇਟ ਖੁੱਲਾ ਹੈ, ਕੋਈ ਮਾਸਾ ਖਿੱਚ ਕੇ ਰੱਖਿਆ ਕਰ ਉਹਨਾਂ ਨੂੰ।
ਹਾਏ ਹਾਏ, ਖੁੱਲ੍ਹਾ ਛੱਡ ਕੇ ਆਈ ਆ?
ਆਹੋ, ਤੇ ਹੁਣ ਮੈਂ ਕੁੰਡਾ ਲਾਇਆ ਈ। ਨਹੀਂ, ਹੋੜਾ ਹੀ ਲੱਗਾ ਹੋਇਆ ਸੀ।
ਅੱਛਾ।
ਆਹੋ।
ਚੱਲ ਕੋਈ ਨਹੀਂ, ਮੈਂ ਆ ਲੈਣ ਜਰਾ ਇਹਨਾਂ ਨੂੰ ਨਾ, ਮੈਂ ਔਰ ਰਸੋਈ 'ਚ ਲੱਗੀ ਹੋਣੀ ਆ ਕੰਮ ਕੁੰਮ, ਤੇ ਕੋਈ ਨਹੀਂ ਆਉਂਦੀ ਜਰਾ ਨਾਲ ਮੈਂ ਕੰਨ ਖਿੱਚਦੀ ਜਰਾ।
ਤੇਰੇ ਕੋ ਨਹੀਂ ਝਾਈ ਕੰਨ ਕੁੰਨ ਖਿੱਚੇ ਜਾਣੇ, ਇਹ ਮੈਂ ਹੀ ਖਿੱਚੂਗੀ, ਤੈਨੂੰ ਮੈਂ ਦੱਸਾਂ।
ਆ ਚੱਲ ਤੂੰ ਆਈ ਹੈ, ਤੂੰ ਖਿੱਚ ਲਵੀਂ।
ਆਹੋ।
ਆ ਹਾਂ।
ਮੇਰੀ ਗੱਲ ਸੁਣ। ਆ ਵੇਖ ਲਾ, ਹੁਣ ਆਵਾਜ਼ਾਂ ਆਣ ਡਈਆਂ ਕਿ ਸਾਡੀ ਵੱਡੀ ਭੈਣ ਆ ਗਈ ਆ ਤੇ ਰਸੋਈ ਚੋਂ ਬਾਹਰ ਆ ਜਾਣ।
ਹਾਂ,
ਇੰਨਾ ਨਹੀਂ ਨਾ ਢੀਠਾਂ।
ਇਹ ਢਿੱਠਾ ਹੋ ਗਈਆਂ ਨੇ। ਆ ਹਾਂ।
ਝਾਈ, ਆ ਸੂਟ ਬੜੇ ਸੋਹਣੇ।
ਆਹੋ, ਆਹ ਸੂਟ ਨਾ ਇਹ ਆ ਵੇਖ ਲੈ, ਆ ਇਹ ਛੋਟੀ ਦਾ ਹੀ ਤੇ ਆ ਵੱਡੀ ਦਾ ਹੀ, ਆਹ ਦੋਵਾਂ ਨੇ ਸਵਾਈ ਹੁਣ ਸੂਟ। ਆਹ ਸਵਾ ਕੇ ਤੇ ਲਿਆਈਆਂ ਦੋਵੇਂ ਜਣੀਆਂ।
ਅੱਛਾ, ਇੱਧਰੋਂ ਕਾਕਾ ਇੱਥੇ ਬਹਿ। ਹਾਂ ਜਰਾ ਕੁ ਮੇਰਾ ਪੁੱਤ, ਇੱਥੇ ਬਹਿ, ਇੱਥੇ ਬਹਿ। ਆ ਸੂਟ ਤੇ ਬੜੇ ਸੋਹਣੇ ਆ।
ਆਹੋ, ਆ ਵੇਖ ਕਿੱਡੇ ਸੋਹਣੇ।
ਵੇਖਾਂ, ਆ ਵੀ ਵੱਡੀ ਦਾ ਹੀ ਕੁੜਤਾ ਸੀ, ਮੈਨੂੰ ਕਿੱਡਾ ਸੋਹਣਾ ਆਇਆ।
ਹਾਂ।
ਤੇ ਝਾਈ, ਮੇਰੀ ਗੱਲ ਸੁਣ, ਸੂਟ ਮੈਂ ਨਾ ਲੈ ਜਾਵਾਂ?
ਤੂੰ ਲੈ ਜਾ।
ਹੈਂ?
ਤੂੰ ਲੈ ਜਾ।
ਆਹੋ, ਉਹਨਾਂ ਨੇ ਕੀ ਕਹਿਣਾ?
ਆਹੋ।
ਸੋਹਣੀ ਆ।
ਆਹੋ।
ਆ ਲਾਲ ਰੰਗ ਵੀ ਸੋਹਣਾ ਆ।
ਹਾਂ।
ਦੇ ਦੇ ਮੈਨੂੰ, ਪਾ ਦਿਓ। ਹੈਂ, ਪਾ ਦਿਓ ਮੈਨੂੰ।
ਚੱਲ ਠੀਕ ਹੈ, ਚੱਲ ਤੂੰ ਲੈ ਜਾ।
ਕਿੱਥੇ ਨੀ ਭਾਬੋ, ਨੀ ਮੰਜੂ।
ਹਾਂਜੀ ਦੀਦੀ, ਆਈ ਆਪਾਂ ਸਾਰੇ ਹੀ ਆ, ਪਾਣੀ ਲਿਆਨੀ ਪਈ ਆ। ਆਂਦੇ ਤੂਫਾਨ ਚੁੱਕ ਲਏ, ਹਜੇ ਤੇ ਆਈ ਉਹ। ਮੈਂ ਤੇ ਕੁਲਚੇ ਆਪਣੇ ਵਾਸਤੇ ਲੈ ਕੇ ਆਈ ਸੀ, ਅੰਨੇ ਖਾਣੇ ਘੱਟ ਹੀ ਤੇ ਇਹਨੇ ਕਹਿਣਾ ਪੈਕ ਕਰ ਦੇ ਮੈਨੂੰ, ਤੇ ਅਸੀਂ ਭਾਵੇਂ ਖਾਈਏ ਚਾਹੇ ਨਾ ਖਾਈਏ। ਉੱਤੋਂ ਚਾਹ ਵੀ ਰਿੱਝ ਰਿੱਝ ਕਾਲੀ ਹੋ ਗਈ ਉਹ।
ਨੀ ਸਾਹਿਬਾ, ਆ ਜਾ।
ਆ ਗਈ ਭੈਣ, ਆ ਗਈ।
ਕੀ ਬਣਾਇਆ ਈ?
ਬੜਾ ਕੁਛ ਬਣਾਇਆ ਹੈ। ਬਸ
ਹੈਂ, ਆ ਗਈ ਮੈਂ।
ਨਹੀਂ ਆਈ ਆਏ ਹਾਏ, ਆ ਜਾ, ਆ ਜਾ ਭੈਣ।
ਹਾਂ, ਲੈ, ਤੈਨੂੰ ਪਤਾ ਸੀ ਭਾਬੋ ਮੈਂ ਆਣਾ?
ਮੈਂ ਤਾਂ ਪਾਣੀ ਲੈ ਤੇਰੀ
ਆਹੇ ਨੀ ਕੰਜੂਸੀ ਕਾਦੀ ਕਰਨ ਡਈ, ਬੱਤੀ ਤੇ ਜਗਾ ਲਿਆ ਕਰ।
ਤੁਹਾਡੀ ਮਾਤਾ ਬੜਾ ਬੋਲਦੀ ਆ ਨਾ, ਬਿੱਲ ਬੜਾ ਆਂਦਾ ਕਹਿੰਦੇ।
ਅੱਛਾ, ਇਹ ਸਟੱਫ ਕੁਲਚੇ ਲੈ ਕੇ ਆਈ ਆ?
ਹਾਂਜੀ।
ਇੰਜ ਕਰ, ਹੈਗੇ ਹੋਰ ਹੈਗੇ ਕਿ ਇਹੋ ਹੀ ਆ?
ਬੜਾ ਕੁਛ ਰੱਬ ਦੀ ਕਿਰਪਾ ਦੇ ਨਾਲ।
ਆਹੋ, ਤੇ ਫਿਰ ਨਾ
ਤੁਸੀਂ ਖਾਓ ਬਹਿ ਕੇ, ਤੁਹਾਨੂੰ ਖਵਾਨੀ ਆ।
ਨਹੀਂ, ਉਹ ਮੈਨੂੰ ਨਾ ਪੈਕ ਕਰਦੀ ਦੋ ਕੁ, ਮੇਰੀ ਨੂੰਹ ਖਾ ਲੂਗੀ, ਉਹਨੂੰ ਬੜੇ ਸਵਾਦ ਲੱਗਦੇ ਆ।
ਹਾਏ ਹਾਏ, ਕੋਈ ਗੱਲ ਨੀ, ਚਾਰ ਪੈਕ ਕਰ ਦਾਂਗੀ।
ਅੱਛਾ, ਮੇਥੀ ਬਣਾਈ ਆ? ਲੈ ਭਾਬੀ, ਤੈਨੂੰ ਕਿੱਦਾਂ ਪਤਾ ਸੀ ਮੇਰਾ ਮੇਥੀ ਖਾਣ ਨੂੰ ਦਿਲ ਕਰਦਾ?
ਦਿਲ 'ਚ ਤੁਹਾਡਾ ਬਹੁਤ ਕੁਛ ਕਰਦਾ ਵਾ, ਤੁਹਾਡੇ ਸਭ ਕੁਝ ਦਿਲ ਦੀਆਂ ਚੀਜ਼ਾਂ ਹੀ ਬਣਾਈਆਂ।
ਇੰਜ ਕਰ, ਉਹ ਮੈਂ ਭਾਂਡੇ ਪਹਿਲੇ ਲੈ ਆਂਦੇ ਆ, ਠੀਕ ਆ? ਤੇ
ਪਹਿਲੇ ਆ ਗਏ ਆ ਤੇ ਦੂਜੇ ਪੈਕ ਕਰਦਾ।
ਆਹੋ, ਆ ਮੇਥੀ ਪਾ ਦੇ। ਚੱਲ ਠੀਕ ਆ।
ਤੇ ਮੂਲੀਆਂ ਵੀ ਰਹਿ ਗਈਆਂ ਜੇ।
ਹਾਏ ਨੀ, ਇਹ ਡੱਬਾ ਬੜਾ ਸੋਹਣਾ ਹੈ।
ਇਹ ਡੱਬਾ ਮੈਂ ਆਪਣੇ ਪੋਤਰੇ ਵਾਸਤੇ ਲੈ ਕੇ ਆਈ ਨਾ, ਸਵੇਰੇ ਟਿਫਨ ਲੈ ਜਾਂਦਾ ਨਾ ਸਕੂਲੇ।
ਆ ਗਏ? ਉਹ ਨਾਨਕੇ ਗਏ ਹੋਏ ਸੀ?
ਨਹੀਂ ਦੀਦੀ, ਉਹਨਾਂ ਨੇ ਨਾ ਕੱਲ ਆ ਜਾਣਾ ਵਾ।
ਅੱਛਾ।
ਤੇ ਟਿਫਨ ਮੈਂ ਲੈ ਕੇ ਆਈ, ਸਰ ਸਕੂਲ ਲੱਗ ਜਾਣੇ ਨਾ, ਟਿਫਨ ਤੇ ਬਹੁਤ ਹੈਗੇ ਸੀ ਉਹਨਾਂ ਦੇ ਕੋਲ, ਤੇ ਮੈਂ ਕਿਹਾ ਬੱਚਿਆਂ ਨੂੰ ਨਵਾਂ ਲੈ ਦਾਂ, ਰੋਟੀ ਨਾ ਚ ਗਰਮ ਰਹਿੰਦੀ ਹੈ।
ਚੱਲ ਕੋਈ ਨਹੀਂ, ਇਸ ਤਰ੍ਹਾਂ ਕਰੀ, ਤੂੰ ਉਹਦੇ ਵਾਸਤੇ ਹੋਰ ਨਵਾਂ ਲੈਵੀਂ ਤੇ ਮੈਂ ਦੇ ਦੇਣੀ, ਮੇਰਾ ਪੁੱਤਰਾ ਨਾਲ ਆਇਆ ਨਾ। ਨਾਲੇ ਭਾਬੀ ਚੰਗਾ ਥੋੜਾ ਲੱਗਦਾ, ਅਗਲਾ ਆਇਆ। ਇੱਧਰ ਆ, ਆ ਲੈ ਫੜ, ਆਵੇ ਤੇਰੀ, ਆਵੇ ਆ ਆ ਟਿਫਨ ਦਿੱਤਾ ਤੈਨੂੰ, ਫੜ। ਤੇ ਮੇਰੀ ਗੱਲ ਸੁਣ, ਅਗਲਾ ਕੀ ਕਹੂਗਾ ਹੈ, ਮੈਂ ਗਿਆ ਸੀ ਉੱਥੇ ਤੇ ਉਹਨਾਂ ਨੇ ਮੈਨੂੰ ਕੋਈ ਦਿੱਤਾ ਨਹੀਂ। ਠੀਕ ਆ, ਤੇ ਤੂੰ ਲੈ ਆਵੀਂ। ਚੱਲ ਆ ਪਰਨਾ, ਆ ਜਾ ਤੇ ਲੈ ਕੇ ਆ, ਚਾਹ ਲੈ ਕੇ ਆ, ਲੈ ਆ, ਮੈਂ ਖਾ ਲਵਾਂ ਤੇ ਨਾਲੇ ਮੇਥੀ ਪਾ ਦੇਵੀਂ। ਵੱਡੋ ਕਿੱਥੇ ਆ?
ਜਿਹੜੀ ਚੀਜ਼ ਵੇਖਦੀ ਹੈ ਮੈਂ ਲੈ ਜਾਂਦੀ ਹਾਂ। ਤੇ ਅਸੀਂ ਇਹ ਮੇਥੀ ਆਲੂ ਦਾ ਲੂਣ ਵੀ ਨਹੀਂ ਚੱਖਿਆ। ਮੇਥੀ ਆਲੂ ਪਾ ਦੇ, ਇਹ ਮੇਰੀ ਨੂੰਹ ਵਾਸਤੇ ਪਾ ਦੀ, ਭਲਾ ਵੇਖੇ ਤੇ ਸਹੀ ਹੈ ਕਿੰਨੇ ਕੁ, ਮਸੀ ਇਹਨਾਂ ਨੂੰ ਹੀ ਪੂਰੇ ਹੋਣੇ ਆ। ਮੈਂ ਖਾਵਾਂ ਚਾਹੇ ਨਾ ਖਾਵਾਂ, ਉਹਨਾਂ ਨੂੰ ਸਭ ਕੁਝ ਦੇ ਦਿਓ। ਇੱਕ ਮੈਂ ਆਪਣੇ ਪੋਤਰੇ ਵਾਸਤੇ ਟਿਫਨ ਲੈ ਕੇ ਆਈ ਹੂੰ, ਉਹਦੀ ਅੱਖ ਵੀ ਉਹਦੇ ਉੱਤੇ। ਪਤਾ ਨਹੀਂ ਕਿਹੋ ਜਿਹੀ ਝਾਈ ਨੇ ਧੀ ਜੰਮੀ, ਜਿਹੋ ਜਿਹੀ ਮਾਂ ਤੇ ਉਹੋ ਜਿਹੀ ਧੀ। ਹਾਲ ਨਹੀਂ ਜੇ ਭੈਣ ਜੀ।
ਨਹੀਂ ਮੰਜੂ, ਆਟਾ ਕਰ ਲਈ ਗੁੰਨਣ ਡਈ ਹੁਣ?
ਆਟਾ?
ਹਾਂ।
ਤੁਸੀਂ ਸੁਣਿਆ ਨਹੀਂ ਆਂਦਿਆਂ ਕੀ ਕਿਹਾ ਉਹਨਾਂ ਨੇ?
ਅਬ ਮੇਥੀ ਪੈਕ ਕਰ ਦਿਓ ਮੈਨੂੰ।
ਆ ਕਹਿੰਦੇ ਕਹਿੰਦੇ ਮੇਥੀ ਪੈਕ ਕਰ ਦੋ।
ਮੇਰੀ ਮਨਪਸੰਦ ਹੈ, ਮੈਂ ਸੁਣ ਲਿਆ। ਹਾਂ।
ਤੇ ਕੀ ਨਾਂ ਲੈਂਦੇ ਨੇ, ਮੈਨੂੰ ਫੁਲਕੇ ਲਾ ਦੀ ਨਾਲ ਜਾਣ ਲੱਗਿਆ, ਮੇਰੇ ਕੋਲ ਰਾਤੀ ਰੋਟੀ ਨਹੀਂ ਬਣਨੀ।
ਲੈ ਤੇ ਕਿਉਂ ਹਲ ਵਾਹ ਕੇ ਆਈ ਹੈ?
ਪਤਾ ਨਹੀਂ ਮੈਨੂੰ, ਉਹਦੀ ਮਾਂ ਨੂੰ ਪਤਾ ਹੋਏਗਾ ਹੱਲ ਵਾਹ ਕੇ ਆਈ ਜਾਂ ਕੀ ਵਾਹ ਕੇ ਆਈ ਹੈ।
ਹੱਦ ਹੋ ਗਈ ਹੈ।
ਕੋਈ ਗੱਲ ਨਹੀਂ, ਰਹਿਣ ਦੋ, ਮੈਂ ਬਣਾ ਦਿੰਦੀ ਹਾਂ ਰੋਟੀ।
ਨਹੀਂ, ਕੋਈ ਨਹੀਂ।
ਤੇ ਮੈਂ ਕੀ ਕਰਨਾ ਵਾ, ਤੇ ਮੈਂ ਵੀ ਹੁਣੇ ਫੁਲਕੇ ਲਾ ਕੇ ਰੱਖ ਦੇਣੇ ਉਹਨਾਂ ਵਾਸਤੇ, ਤੇ ਜਿਸਲੇ ਮਰਜ਼ੀ ਲੈ ਜਾਂਦੀ ਰਵੇ।
ਚਾਹ ਵੀ ਉਹਨੂੰ ਤੇਰੀ ਪਸੰਦ ਨਹੀਂ ਹੋਈ, ਕਹਿੰਦੀ ਦੁੱਧ ਘੱਟ ਆ, ਹੋਰ ਪਾਓ।
ਤੇ ਬਣਾਈ ਤੇ ਹੈ ਵਾ, ਰੱਖ ਦੇ ਦਿੱਤੀ ਹੈ।
ਹਾਂ। ਹਾਂ। ਕਹਿੰਦੀ ਦੁੱਧ ਘੱਟ ਪਾਇਆ, ਹੋਰ ਪਾਓ ਦੁੱਧ।
ਹੋਰ ਕੀ ਕਰਾਂ? ਮੱਝ ਹੀ ਬੰਨ ਲੈਣੇ ਘਰ ਲਿਆ ਕੇ।
ਤੇ ਹੋਰ ਕੀ, ਪਤਾ ਨਹੀਂ ਆਂਦੀ ਇੱਥੇ ਖਾਣ ਪੀਣ ਹੀ ਤੇ ਆਂਦੀ, ਆਪਣੇ ਘਰ ਤੇ ਇਹਨੂੰ ਜੁੜਦਾ ਨਹੀਂ ਕੁਝ ਵੀ।
ਖਾਣ ਪੀਣ ਨੂੰ ਨਹੀਂ ਕੋਈ ਗੱਲ ਨਹੀਂ, ਬੰਦਾ ਥੋੜੀ ਜ਼ੁਬਾਨ ਬੰਦ ਰੱਖੇ, ਖਾਣ ਪੀਣ ਦੀ ਕੋਈ ਗੱਲ ਨਹੀਂ ਹੈਗੀ।
ਹਾਂ, ਆਪਣੇ ਘਰ ਨਹੀਂ ਇਹਨੂੰ ਜੁੜਦਾ ਹੀ ਨਾ। ਮੇਥੀ ਬਣਾ ਨਹੀਂ ਸਕਦੀ ਉੱਥੇ?
ਚੱਲ ਕੋਈ ਗੱਲ ਨਹੀਂ, ਹੁਣ ਜੇ ਕਹਿ ਹੀ ਦਿੱਤਾ ਤੇ ਕੀ ਕਰ ਝਾਈ ਨੇ ਪਤਾ ਕਿੰਨੀ ਜਲੂਸ ਕੱਢ ਦੇਣਾ ਸਾਡਾ ਝਾਈ ਨੇ।
ਰੋਟੀਆਂ ਵੀ ਪੈਕ ਕਰਕੇ ਦੋ।
ਕੋਈ ਗੱਲ ਨਹੀਂ, ਮਾਂ ਦੇ ਸਿਰ ਦੇ ਉੱਤੇ ਹੀ ਆ ਨਾ, ਕਿੰਨੀ ਦੇਰ ਤੱਕ ਮਾਂ ਨੇ ਰਹਿਣਾ।
ਨਹੀਂ, ਸਾਡੇ ਲਈ ਕੀ ਬਣਾ ਕੇ ਲਿਆਂਦੀ ਹੈ ਮੰਜੂ?
ਫਿਰ ਭਰਜਾਈਆਂ ਨਨਾਨਾ ਦੀ ਵੀ ਯਾਦਗਿਰੀ ਰਹਿ ਜਾਂਦੀ ਹੈ ਕਿ ਸਾਡੀ ਨਨਾਣ ਸਾਡੇ ਨਾਲ ਇਸ ਤਰ੍ਹਾਂ ਕਰਦੀ ਸੀ। ਚਲੋ ਤੁਸੀਂ ਇੱਧਰ ਹੋਵੋ।
ਨਹੀਂ, ਸਾਡੇ ਲਈ ਕੀ ਬਣਾ ਕੇ ਲਿਆਂਦੀ? ਲੈ ਕੇ ਜਾਂਦੀ ਭਰ ਕੇ ਭਾਂਡੇ ਤੇ ਖਾਲੀ ਚੁੱਕ ਲਿਆਂਦੀ ਇੱਥੋਂ ਹਰ ਰੋਜ਼ ਦਿਹਾੜੀ।
ਚੱਲ ਕੋਈ ਗੱਲ ਨਹੀਂ, ਜਿੰਨੀ ਦੇਰ ਤੱਕ ਮਾਂ ਜਿੰਦੀ ਹੈ ਤੇ ਪਾ ਲਵੇ ਰੋਬ, ਤੇ ਬਾਅਦ ਵਿੱਚ ਇਹੀ ਭਰਜਾਈਆਂ ਨੇ ਹੀ ਕੰਮ ਆਣਾ ਵਾ।
ਨਾ
ਤੇ ਫਿਰ ਲੋਕੀ ਕਹਿੰਦੇ ਭਰਜਾਈਆਂ ਪੁੱਛਦੀਆਂ ਨਹੀਂ।
ਹਾਂ,
ਭਰਜਾਈਆਂ ਕਿਸ ਤਰ੍ਹਾਂ ਪੁੱਛਣਗੀਆਂ? ਜੇ ਭਰਜਾਈਆਂ ਨਾਲ ਕੁਛ ਕਰਨਗੇ ਤੇ ਭਰਜਾਈਆਂ ਪੁੱਛਣਗੀਆਂ, ਤੇ ਜੇ ਨਨਾਨਾ ਦੁਆਲੇ ਹੋਈਆਂ ਰਹਿਣਗੀਆਂ ਤੇ ਉਹਨਾਂ ਨੇ ਕਹਿਣਾ ਚੜੀਆਂ ਰਹੋ ਸਿਰ ਦੇ ਉੱਤੇ।
ਹੱਦ ਹੀ ਹੋ ਗਈ ਇਹਦੇ ਵੱਲੋਂ ਤੇ। ਹਾਂ ਹਾਂ, ਉਸ ਤਰ੍ਹਾਂ ਤਾਂ ਲੋਕਾਂ ਨੂੰ ਬੜੀਆਂ ਸਲਾਹਾਂ ਦਿੰਦੀ ਹੈ, ਭਾਂਡੇ ਖਾਲੀ ਨਹੀਂ ਮੋੜੀ ਦੇ।
ਲੋਕਾਂ ਨੂੰ ਸਲਾਹਾਂ ਦਿੱਤੀਆਂ ਜਾਂਦੀਆਂ ਵਾ, ਆਪ ਨਹੀਂ ਬੰਦਾ ਵਰਤ ਸਕਦਾ ਕਿਉਂ ਆਪ?
ਹਾਂ, ਨਹੀਂ, ਇਹਦੇ ਘਰ ਕੁਛ ਨਹੀਂ ਆ ਖਾਣ ਪੀਣ ਨੂੰ? ਉੱਥੇ ਪਾ ਕੇ ਕੁਛ ਲੈ ਆਵੇ, ਕੋਈ ਖੰਡ ਹੀ ਪਾਸਾ ਪਾ ਲਿਆ ਹੋਵੇ ਭਾਂਡਿਆਂ 'ਚ।
ਹਾਂ, ਹਾਏ, ਐ ਨਾ ਕਹੋ ਹੈ ਕੁਛ ਨਹੀਂ, ਪਰਮਾਤਮਾ ਦੀ ਪੂਰੀ ਕਿਰਪਾ ਹੈਗੀ ਆ, ਪਰ ਦਿਲ ਕਿੱਥੋਂ ਲਿਆਵੇ?
ਹਾਂ, ਤੇ ਫੇਰ
ਦਿਲ ਤੇ ਮਾਂ ਵਰਗਾ ਵਾ ਨਾ।
ਕਮੀਨੀ ਕਿਸੇ ਥਾਂ ਦੀ, ਮੂੰਹ
ਹੁਣ
ਭਾਬੀ ਰੋਟੀ ਲੈ ਆ, ਘਿਓ ਜ਼ਿਆਦਾ ਲਾ ਕੇ ਲੈ ਕੇ ਆਵੀਂ।
ਚੁੱਕਿਆ। ਲੱਲਾ ਨਹੀਂ, ਅੱਗੇ ਥੋੜੀ ਮੋਟੀ, ਹੋਰ ਘਿਓ ਲਾ ਦੇ।
ਬੀਪੀ ਵਧਿਆ ਰਹਿੰਦਾ ਨਾ ਨੂੰ ਤੇ ਘਿਓ ਲਾ ਦੇ, ਡੱਬਾ ਹੀ ਦੇ ਦਵੋ ਉਹਨੇ ਅੱਗੇ।
ਹਾਂ ਹਾਂ, ਦੇ ਡੱਬਾ ਕੱਢ ਕੇ, ਮੈਂ ਡੱਬਾ ਹੀ ਰੱਖ ਦੇਣੀ, ਲਾ ਲਾ ਜਿੰਨਾ ਲਾਣਾ।
ਭੈਣ ਜੀ, ਚਾਰ ਪਰੌਂਠੀਆਂ ਖਵਾਤੀਆਂ ਜੇ, ਹੋਰ ਖਾਣੀ, ਆਟਾ ਮੈਂ ਹੋਰ ਗੁੰਨਿਆ ਜੇ, ਤੇ ਇਸ ਹਿਸਾਬ ਨਾਲ ਤੇ ਮੈਨੂੰ ਲੱਗਦਾ ਆਟਾ ਹੋਰ ਗੁੰਨਣਾ ਪੈਣਾ ਵਾ, ਹਜੇ ਪੈਕ ਵੀ ਕਰਨੀ ਰੋਟੀ ਉਹਨਾਂ ਦੀ।
ਤੇ ਹੋਰ ਖਾਣੀ ਉਹਨੇ। ਹਾਂ ਆਹ
ਭਾਬੀ 45 ਫੁਲਕੇ ਲਾਵੀਂ।
ਲੈ, ਸਾਰੇ ਟੱਬਰ ਦੀ ਨਹੀਂ, ਸਾਰੇ ਸਹੁਰਿਆਂ ਦੀ
45।
ਨਹੀਂ, ਹੁਣ ਹਲਵਾਈ ਬਿਠਾ ਲੈਣੇ ਆ ਤੇਰੇ ਲਈ।
ਇਹ ਤੁਸੀਂ ਆਦਤਾਂ ਪਾਈਆਂ ਸ਼ੁਰੂ ਤੋਂ, ਤੇ ਜੇ ਮੈਂ ਪਹਿਲਾਂ ਤੁਹਾਡੇ ਤੋਂ ਆਈ ਹੁੰਦੀ ਨਾ ਘਰ ਦੇ ਵਿੱਚ ਤੇ ਮੈਂ ਕੰਮ ਹੀ ਨਹੀਂ ਕਰਨਾ। ਜਾਓ ਤੁਸੀਂ ਬੋਬੋ, ਮੈਂ
ਤੂੰ ਅੱਜ ਮੈਂ ਗੱਲ ਕਰਨੀ ਆ ਨਾ, 45 ਫੁਲਕੇ ਇਹਨੂੰ ਮੈਂ ਜਾ ਕੇ ਪੁੱਛਣੀ ਆ ਨਾ, ਹਲਵਾਈ ਬਿਠਾਨੀ ਤੇਰੇ ਲਈ ਮੈਂ।
ਰੋਜ਼ ਦਾ ਨਾ ਟੰਡਾ ਹੀ ਮੁਕਾ ਦੋ।
ਇਹ ਮੁੱਕ ਜਾਣੀ ਅੱਜ, ਮੁੱਕ ਜਾਣੀ ਕਹਾਣੀ, ਮੁਕਾ ਕੇ ਹੀ ਛੱਡਣੀ ਮੈਂ, ਵੇਖੀ ਸਹੀ।
ਚਲੋ ਮੈਂ ਵੀ ਗੈਸ ਬੰਦ ਕਰਕੇ ਆ ਗਈ, ਆ ਗਈ, ਆ ਗਈ।
ਬੰਦ ਕਰ ਆ ਗੈਸ, ਤੂੰ ਆ, ਤੂੰ ਬਾਹਰ ਆ।
ਚਲੋ ਤੁਸੀਂ, ਮੈਂ ਆ ਗਈ।
ਪੁਸ਼ਪਿੰਦਰ, ਤੈਨੂੰ ਮੇਰੀ ਕੁੜੀ ਨੇ ਕਿਹਾ ਸੀ ਨਾ ਮੈਨੂੰ 45 ਫੁਲਕੇ ਤੇ ਡੋਲ ਭਰਿਆ ਮੈਨੂੰ ਮੇਥੀ ਦਾ ਚਾਹੀਦਾ।
ਹਾਂਜੀ, ਮੇਥੀ ਇੰਨੀ ਨਹੀਂ ਹੈਗੀ, ਆਪਣੇ ਜੋਗੀ ਹੋ ਗਈ ਆ।
ਹਾਂ, ਅੱਛਾ, ਪਹਿਲਾਂ ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ।
ਆਹੋ ਹਾਂ,
45 ਫੁਲਕੇ, ਡੋਲ ਭਰਿਆ ਮੇਥੀ ਦਾ, ਤੁਸੀਂ ਭਾਵੇਂ ਖਾਓ ਅਚਾਰ ਦੇ ਨਾਲ, ਤੇ ਮੇਰੀ ਕੁੜੀ ਵਾਸਤੇ ਮੇਥੀ ਡੋਲ ਭਰ ਕੇ ਦੇਣੀ ਦੇਣੀ ਉਹਨੂੰ।
ਅੱਛਾ, ਦੇਣੀ ਦੇਣੀ ਹੈ। ਉਂਗਲਾਂ ਵੇਖੀਏ ਨਾ, ਚੀਰੇ ਪੈ ਗਏ ਮੇਥੀ ਚੀਰ ਚੀਰ ਕੇ।
ਆ ਤੇ ਫਿਰ ਕੀ ਹੋ ਗਿਆ, ਚੀਰੇ ਪੈ ਗਏ ਨੇ, ਕੋਈ ਗੱਲ ਨਹੀਂ।
ਆਹੋ, ਚੀਰੇ ਪੈ ਗਏ ਆ, ਤੇ ਅਸੀਂ ਨਾ ਖਾਈਏ?
ਆ ਆਪਣੇ ਹਾਏ ਹਾਏ, ਤੇ ਜ਼ਰੂਰੀ ਬਰਾਤ।
ਤੇਰੀ ਧੀ ਦੇ ਘਰ ਭੇਜ, ਉਹਦੇ ਘਰ ਬਰਾਤ ਆਈ ਹੈ
ਪਹਿਲਾਂ ਮੇਰੀ ਗੱਲ ਸੁਣ, ਉਹਦੀ ਹੈਗੀ ਰਾਤ ਦੀ ਵਾਰੀ ਰੋਟੀ ਦੀ। ਮੈਂ ਦੱਸਾਂ, ਸਾਰੇ ਟੱਬਰ ਨੂੰ ਰੋਟੀ ਬਣਾਉਂਦੀ ਹੈ ਨਾ।
ਤੇ ਅਸੀਂ ਠੇਕਾ ਲਿਆ ਤੇਰੀ ਵਾਰੀ ਦਾ?
ਆਇਆ ਤੇ ਫਿਰ ਕੀ, ਹੁਣ ਇੱਥੇ ਜੋ ਆਈ ਹੋਈ ਮੇਰੇ ਕੋਲ।
ਤੇ ਤੂੰ ਨਸੀ ਸੱਦਣਾ ਉਹਨੂੰ, ਘਰ ਦਾ ਕੰਮ ਕਰਨ ਦਿਆ ਕਰੋ, ਉੱਥੇ ਟਿਕਣ ਦਿਆ ਕਰੋ, ਸਾਨੂੰ ਵਕਤ ਨਾ ਪਾਇਆ ਕਰੋ, ਮੈਂ ਤੁਹਾਨੂੰ ਦੱਸਤਾ ਜੇ।
ਆਇਆ ਤੇ ਆਇਆ ਤੇ ਫਿਰ ਕੀ ਜੇ ਉਹ ਆ ਗਈ ਹੈ? ਹੈਂ?
ਨਹੀਂ, ਆ ਗਈ ਹੈ, ਆਈ ਹੈ, 10 ਮਿੰਟ ਉਸ ਵੇਲੇ ਤੋਰ ਦਿਆ ਕਰੋ।
ਅੱਛਾ, ਨਹੀਂ ਤੇ ਆ ਗਈ ਤੇ ਫਿਰ ਕੀ, ਅੱਗੇ ਪਕਾ ਦੇਂਗੇ ਰੋਟੀ ਰਲ ਮਿਲ ਕੇ ਦੋਵੇਂ।
ਆਹੋ, ਨਹੀਂ, ਸਾਡੇ ਕੋਲ ਨਹੀਂ ਬਣਦੀ, ਹਲਵਾਈ ਬਿਠਾ ਲੈਣੇ ਆ।
ਨਹੀਂ ਰਲ। ਅੱਛਾ, ਨਹੀਂ 45
ਨਹੀਂ ਰਹਿਣ ਦੇ, ਨਹੀਂ ਰਹਿਣ ਦੇ
ਆ
ਫੁਲਕਿਆਂ ਦੇ ਹਲਵਾਈ ਬਣਾਈ ਹੈ।
ਤੈਨੂੰ ਮੇਰੀ ਨਹੀਂ ਵੱਟ ਕੇ, ਨਹੀਂ ਵੱਟ ਕੇ ਇੱਧਰ ਆ, ਰਹਿਣ ਦੇ, ਰਹਿਣ ਦੇ।
ਆ ਹਾਂ ਹਾਂ, ਦੱਸ।
ਤੈਨੂੰ ਜਦੋਂ ਰੋਟੀ ਬਣਾਉਣੀ ਪਈ ਤੇ ਤੈਨੂੰ ਨਾਲ ਹੀ ਮੌਤ ਪੈਂਦੀ ਆ।
ਆ
ਆਹੋ
ਝਾਈ ਮੈਂ ਚੱਲੀ ਆ, ਪਤਾ ਨਹੀਂ ਮੇਰੇ ਸਹੁਰੇ ਨੂੰ ਕੀ ਹੋਇਆ, ਉਹ ਕਹਿੰਦੇ ਛੇਤੀ ਘਰ ਆ, ਤੇ ਇੰਜ ਕਰੀ ਸ਼ਾਮ ਨੂੰ ਨਾ ਸਬਜ਼ੀ ਤੇ ਮੇਥੀ ਬਣਾ ਕੇ ਭੇਜ ਦੇਈਂ।
ਆ ਆਹੋ, ਜਾ ਜਾ ਜਾ
ਚੱਲ ਕੋਈ ਨਹੀਂ, ਚੱਲ ਮੈਂ ਤੇ
ਦੀ
ਜਾ, ਪਹੁੰਚ ਆਪਣੇ ਘਰ।
ਚੱਲ ਚੱਲ।
ਰੁਕੋ ਰੁਕੋ ਦੀਦੀ, ਕੋਈ ਗੱਲ, ਲੈ ਜਾਓ ਰੋਟੀ, ਲੈ ਜਾਓ, ਮੈਂ ਬਣਾਤੀ ਹੋਈ ਹੈ, ਲੈ ਜਾਓ, ਕੋਈ ਗੱਲ
ਨਹੀਂ ਰਹਿਣ ਦੇ, ਰੋਟੀ ਆਪੀ ਰਾਤ ਨੂੰ ਦੇ ਕੇ ਜਾਊਗੀ। ਨਾਲੇ ਤੇਰੀ ਕਿਤਨਾ ਹਿੰਮਤ ਪੈ ਗਈ ਨੀ ਕਹਿਣ ਦੀ, ਹੈ?
ਨਹੀਂ, ਬਰਾਤ ਆਈ ਹੈ ਤੇਰੇ ਘਰ, ਹਲਵਾਈ ਬਿਠਾਨੇ ਆ ਤੇਰੇ ਲਈ।
ਨਹੀਂ ਤੇਰੀ ਮੈਂ ਮੇਰੀ ਗੱਲ ਸੁਣ, ਮੈਂ ਆਪਣੇ ਪਿਓ ਘਰੋਂ ਖੜਦੀ ਆ, ਆਪਣੇ ਭਰਾਵਾਂ ਘਰੋਂ ਖੜਦੀ ਆ, ਤੇਰੇ ਘਰੋਂ ਨਹੀਂ ਖੜਦੀ।
ਨਾ ਲੜੋ ਭੈਣ ਜੀ।
ਨਹੀਂ, ਤੇਰੇ ਲਈ ਦੇ ਦੇ, ਤੇਰੇ ਟੱਬਰ ਲਈ ਅਸੀਂ ਠੇਕਾ ਨਹੀਂ ਲਿਆ ਹੈ ਸਾਰੇ ਲਈ।
ਆਹੋ।
ਆਪ ਦਾ ਖਾਣਾ ਬਣਾਇਆ ਕਰ ਜਾ ਕੇ।
ਅੱਛਾ ਬਣਾਉਣੀ ਆ,
ਆਹੋ ਸੁਆਹ ਬਣਾਉਣੀ ਆ ਤੂੰ ਤਾਂ ਇੱਥੇ ਹੀ ਚੜੀ ਰਹਿਣੀ, ਤੂੰ ਕਿਹੜੇ ਵੇਲੇ ਬਣਾਉਣੀ ਆ?
ਚਲੋ ਭੈਣ ਜੀ, ਚੁੱਪ ਕਰੋ।
ਉਹ ਮੇਰੀ ਗੱਲ ਸੁਣ, ਨਿਆਣੇ ਨੂੰ ਕੋਈ ਪੈਸਾ ਦਿਓ, ਮੰਗਣ ਡਿਆ।
ਰੋਟੀ ਦੀ ਕੀ ਗੱਲ ਹੈ?
ਤੇ ਤੂੰ ਲੈ ਕੇ ਨਹੀਂ ਆਈ ਪਿਆ ਕੋਈ?
ਝਾਈ ਜਾਣ ਦੇ ਨਾਲ, ਅੱਲਾ ਮੇਰੇ ਕੋਲੋਂ ਦੇ ਦੇ ਲੈ ਕੇ।
ਮੇਰਾ ਸਹੁਰਾ ਬਿਮਾਰ ਪਿਆ, ਤੁਹਾਨੂੰ ਆਪਣੀ ਆਖਰ ਪਈ ਹੋਈ ਆ।
ਦੇ ਦੇ 100 ਰੁਪਏ ਦੇ ਦੇ।
ਹਾਏ ਹਾਏ, ਨੀ ਸ਼ਰਮ ਕਰ, 100 ਰੁਪਿਆ ਦੇਣ ਡਈ ਮੇਰੇ ਪੋਤਰੇ ਨੂੰ।
ਨਹੀਂ, ਹਜ਼ਾਰ ਦੇ, ਹਜ਼ਾਰ ਦੇ।
ਲੈ ਫੜ ਵੇ।
ਇਹ ਪੂਰੀ ਨਹੀਂ ਪੈਣੀ।
ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰੂੰ।
ਕਰ ਲਾਂਗੇ।
ਤੈਨੂੰ ਮੈਂ ਦੱਸੂ।
ਹੁਣ ਮੈਂ ਪੂਰੀ ਗੱਲ ਤੇਰੇ ਨਾਲ ਕਰਕੇ ਹੀ ਛੱਡਣੀ ਆ।
ਮੈਂ ਕਹਿੰਦੀ ਕਰ, ਚੱਲ ਕਰ।
ਕਰ ਲਾਂਗੇ, ਤੂੰ ਹੁਣ ਜਾ।
ਬਸ ਕਰੋ,
ਬਸ ਕਰੋ, ਚੱਲ, ਚੱਲ, ਜਾ।
ਜਾ ਜਾ। ਜਾ।
ਜ਼ਿਆਦਾ ਹੀ ਸਿਰੇ ਚੜ
ਮੈਂ ਕਿਹਾ ਤੂੰ ਹੁਣ ਤੂੰ ਜਾ ਇੱਥੋਂ।
ਨਾ ਲੜੋ।
ਜਾ, ਕਰ ਲਾਂਗੇ ਗੱਲ।
ਝਾਈ, ਇਹਨੂੰ ਸਮਝਾ ਲਾ, ਨਹੀਂ ਤੈਨੂੰ ਮੈਂ ਦੱਸਣਾ ਫਿਰ।
ਉਹ ਦੱਸ ਦੇ, ਦੇਖ ਲਾਂਗੇ ਕੀ ਦੱਸਣੀ ਆ ਤੂੰ।
ਚਲੋ ਚੁੱਪ ਕਰੋ ਜੀ, ਕਿਉਂ ਲੜਦੇ ਪਏ ਹੋ?
ਐਵੇਂ ਇਹ ਗੱਲ ਮੈਂ ਮੁਕਾਣੀ ਮੁਕਾਣੀ ਹੂੰ, ਮੈਂ ਤੈਨੂੰ ਦੱਸ ਦਿੱਤਾ ਈ।
ਚੱਲ ਚੱਲ ਚੱਲ, ਚੁੱਪ ਕਰ।
ਆਈ ਇੱਕ ਰੋਟੀ ਦਾ ਹੀ ਰੋਟੀ ਦੇ ਦੇਣੀ ਸੀ ਬਣਾ ਕੇ।
ਕਾਹਦੇ ਲਈ ਬਣਾ ਕੇ ਦੇ ਦੇਣੀ ਸੀ? ਅਸੀਂ ਵਿਹਲੇ ਆ, ਬਣਾ ਕੇ ਦੇ ਦੇਣੀ ਆ।
ਝਾਈ।
ਚੱਲ ਬਹਿ ਜਾ, ਬਹਿ ਜਾ।
ਹਲੋ ਝਾਈ ਨੂੰ ਕਹਿ ਹਲਵਾਈ ਬਿਠਾ ਲਵੇ ਤੇ ਜੋ ਨਾ ਮਨ ਦੇ ਨਾ ਧੀ ਦੇ ਘਰ ਭੇਜ ਦੇਵੇ।
ਝਾਈ, ਮੇਰੀ ਗੱਲ ਸੁਣ, ਉਹਨਾਂ ਨੂੰ ਵੀ ਸਮਝਾ।
ਰਾਤ ਦੀ ਕਾਸ਼ ਵੀ ਆਈ ਹੈ ਤੇ ਛਿੱਕੇ ਛੁੱਕੇ ਇੱਥੇ ਹੀ ਸੁੱਟ ਗਈ ਹੈ। ਬੱਚੇ ਨਾ ਖਲੇਰਾ ਬਹੁਤ ਪਾਉਂਦੇ, ਅੱਗੇ ਥੋੜਾ ਇੱਥੇ ਹੈਗਾ ਵਾ ਖਲੇਰਾ। ਬੂਟਿਆਂ ਨੂੰ ਵੀ ਵੇਖਣਾ ਹੀ ਪੈਂਦਾ ਬਾਹਰ, ਨਾ ਵੇਖੋ ਪਤਾ ਨਹੀਂ ਲੱਗਦਾ ਪਾਣੀ ਪੂਣੀ ਵੀ ਹੈਗਾ ਕਿ ਨਹੀਂ।
ਹਾਂਜੀ, ਕਿਹਨੂੰ ਪਾਣੀ ਦਿੰਦੇ ਪਏ ਹੋ?
ਬੂਟਿਆਂ ਨੂੰ।
ਇੱਕ ਡੋੜਾ ਨੇ ਬੜਾ ਵਕਤ ਪਾਇਆ ਹੈ।
ਆ ਹੈ ਲੈ ਫੇਰ ਆ ਗਈ।
ਡਿੱਗ ਨਾ ਪੈਣਾ, ਮੈਂ ਵੇਖ ਦਿੰਨੀ ਤੁਹਾਨੂੰ। ਕੀ ਗੱਲ, ਤੁਸੀਂ ਰਾਤ ਦਾ ਬੜਾ ਮੇਰੇ ਨਾਲ ਔਖੇ ਔਖੇ ਬੋਲਦੇ ਪਏ ਹੋ?
ਔਖੇ ਹੀ ਬੋਲਣਾ ਤੇਰੇ ਨਾਲ।
ਕਿਉਂ, ਕੀ ਹੋਇਆ ਜੇ?
ਤੂੰ ਕੀ ਗੱਲ ਕਰੀ ਜਾਨੀ ਸਾਂ?
ਕੀ ਕਰਦੀ ਪਈ ਸੀ?
ਉਹਨੂੰ ਦੀਦੀ ਮੈਂ ਫੁਲਕੇ ਬਣਾ ਦਨੀ ਆ ਮੈਂ, ਤੂੰ ਵਿਹਲੀ ਐ?
ਹਾਏ ਹਾਏ, ਮੇਰੀ ਗੱਲ ਸੁਣੋ, ਦੀਦੀ ਨੂੰ ਤੇ ਮੈਂ ਐਸ ਕਰਕੇ ਕਹਿਣ ਡਈ, ਪਰ ਮੈਨੂੰ ਵੀ ਪਤਾ ਸੀ 45 ਫੁਲਕੇ ਬਹੁਤ ਜ਼ਿਆਦਾ ਹੈਗੇ ਆ।
ਸਾਡੇ ਸਾਰੇ ਘਰ ਦੇ ਇੰਨੇ ਨਹੀਂ ਬੰਦੇ, ਤੂੰ ਕਿੱਥੋਂ ਬਣਾਈ 45 ਫੁਲਕੇ? ਮੈਂ ਤੇ ਤੇਰੀ ਫਿਕਰ ਆ ਕਿ ਤੈਨੂੰ ਇੰਨਾ ਬਣਾਉਣੇ ਪੈਣੇ।
ਭਲਾ ਮੇਰੀ ਗੱਲ ਤੇ ਸੁਣ ਲਓ। ਕਿਰਨ ਆਂਦੀ ਪਈ ਸੀ ਘਰ ਤੇ ਮੈਂ ਕਿਹਾ ਨੂੰਹ ਧੀ ਸਾਹਮਣੇ ਤਮਾਸ਼ਾ ਦਿਖਾਵਾਂ ਦੀ ਭੂਆ ਦਾ।
ਨਹੀਂ, ਉਹ ਤੇ ਗੱਲ ਸਹੀ ਹੈ, ਪਰ ਗੱਲ ਹੈ ਨਾ, ਤੂੰ ਕਿਹਾ ਗੱਲ ਤਾਂ ਮੈਨੂੰ ਗੁੱਸਾ ਬੜਾ ਚੜਿਆ। ਮੈਂ ਕਿਹਾ ਤੂੰ ਕਿਉਂ ਬਣਾ ਕੇ ਦੇਣੀ ਹੈ? ਮੈਂ ਤੈਨੂੰ ਗਲੋਂ ਲਾਨੀ ਪਈ ਹਮੇਸ਼ਾ ਲਈ। ਇੰਨੇ ਇੰਨੇ ਸਾਲਾਂ ਦਾ ਸਿਆਪਾ ਇਹਨੇ ਪਾਇਆ, ਪ੍ਰਧਾਨਗੀ ਕਰਦੇ।
ਉਹਨੇ ਨਹੀਂ ਗਲੋਂ ਲੱਥਣਾ, ਤੁਸੀਂ ਜਿੰਨਾ ਮਰਜ਼ੀ ਲਾਓ, ਉਹ ਹਜੇ ਚਮੜੀ ਹੀ, ਜਿੰਨੀ ਦੇਰ ਤੱਕ ਝਾਈ ਹੈ ਨਾ, ਉਹਨੇ ਇੱਥੇ ਚਮੜੀ ਹੀ ਰਹਿਣਾ ਵਾ।
ਮੈਂ ਨਹੀਂ ਚੱਬਣ ਦੇਣੀ, ਮੈਂ ਕੱਢਾਂਗੀ ਬਾਹਰ ਇਹਨੂੰ ਫੜ ਕੇ, ਗੁੱਤੋਂ ਫੜ ਕੇ ਬਾਹਰ ਕੱਢਾਂਗੀ।
ਚਲੋ ਫਿਰ ਕੋਈ ਸਕੀਮ ਲੜਾਓ, ਦਿਮਾਗ ਲੜਾਓ।
ਆਹੋ। ਤੇ ਹੋਰ ਕੀ ਆਲਵੇ, ਕੋਈ ਗੱਲ ਨਹੀਂ, ਗੱਲ ਕਰੇ ਤੇ ਸਹੀ ਬੇਨਾ, ਮੈਂ ਗੱਲ ਕਰਨ ਨਹੀਂ ਦੇਣੀ ਅੱਗੋਂ। ਇਹ ਸਮਝਦੀ ਆਪਣੇ ਆਪ ਨੂੰ ਮੈਂ ਪ੍ਰਧਾਨ ਹਾਂ ਤੇ ਸਾਰਾ ਕੁਝ ਹੋਈ ਜਾਣਾ।
ਭੈਣ ਜੀ, ਨੂੰਹ ਧੀ ਸਾਹਮਣੇ ਬੇਇੱਜ਼ਤੀ ਹੁੰਦੀ ਹੈ।
ਹਾਂ।
ਚਲ ਆਜੋ, ਉੱਥੇ ਬਹਿ ਜਾਈਏ ਜਾ।
ਨਹੀਂ, ਉਹ ਤੇ ਇਹਨੂੰ ਪਤਾ ਲੱਗੇ ਕਰਤੂਤ ਇਹਦੀ ਕੀ ਹੈਗੀ, ਕਿਹੋ ਜਿਹੀ ਭੂਆ ਹੈਗੀ ਹੈ।
ਚਲੋ ਭੈਣ ਜੀ, ਅੱਗੇ ਤੋਂ ਮੈਂ ਜਿਸ ਤਰ੍ਹਾਂ ਤੁਸੀਂ ਕਹੋਗੇ ਨਾ, ਮੈਂ ਉਦਾਂ ਕਰਾਂਗੀ ਤੇ ਗੱਲ ਮੈਂ ਨਾ ਸੋਚ ਸਮਝ ਕੇ ਕਰਾਂਗੀ।
ਮੰਜੂ, ਅਸੀਂ ਰਲ ਮਿਲ ਕੇ ਇਹਨੂੰ ਬਾਹਰ ਕੱਢਣਾ ਹੀ।
ਠੀਕ।
ਆਪਣੇ ਸਾਰੀ ਜ਼ਿੰਦਗੀ ਥੋੜੀ ਆਪਣੇ ਨਾਲ ਲਾ ਛੱਡਣਾ ਇਹਨੂੰ। ਸਾਡੇ ਕੀ ਹੋਇਆ ਹੁਣ?
ਉਹ ਝਾਈ ਜੀ ਦਾ ਫੋਨ ਆਇਆ।
ਕੀ ਕਹਿੰਦੇ ਆ?
ਉਹ ਕਹਿੰਦੇ ਆ ਕਿ ਰੋਟੀ ਬਣਾ ਕੇ ਭੇਜ ਦਿਓ।
ਰੋਟੀ ਬਣਾ ਕੇ ਭੇਜੋ? ਕਿੱਥੇ?
ਪਤਾ ਨਹੀਂ, ਉਹ ਕਹਿੰਦੇ ਲੜਾਈ ਹੋਈ ਆ।
ਲੜਾਈ? ਹਾਏ, ਕਿਹਦੀ ਲੜਾਈ ਹੋਈ ਉਹ?
ਓਏ।
ਉਹ ਭੂਆ ਜੀ ਦੀ।
ਉਹ ਹੁੰਦੀ ਰਹਿੰਦੀ, ਉੱਥੇ ਰਹਿਣ ਦੋ, ਉਹ ਚਤਰੋ ਜਿਹੀ ਹੈਗੀ ਆ
ਅੱਛਾ, ਵਾਹ
ਉਹ ਨਹੀਂ ਨਹੀਂ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਰੋਟੀ ਸਬਜ਼ੀ ਸਾਰਾ ਕੁਛ ਬਣਾ ਕੇ ਭੇਜ ਦੋ।
ਆਪ।
ਲੱਲਾ ਲੜਾਈ ਉਹਦੇ ਘਰ ਤੇ ਸਿਆਪਾ ਸਾਡੇ ਗਲ ਪਾਤਾ ਸੀ, ਰੋਟੀਆਂ ਬਣਾ, ਉਹ ਆਪਣੇ ਪ੍ਰਾਹੁਣੇ ਆਪੇ ਭੁਗਤੇ।
ਹਾਏ ਏਡੀ ਠੰਡ। ਚਲੋ ਭੈਣ ਜੀ, ਤੁਸੀਂ 45 ਰੋਟੀਆਂ ਨੂੰ ਰੋਣ ਡਏ ਸੀ, ਹੁਣ ਤਾਂ ਮੈਂ 90 ਬਣਾਉਣੀਆਂ ਪੈਣੀਆਂ ਜੇ।
ਆ
ਫਿਰ ਕੀ ਕਰੀਏ ਹੁਣ, ਬਣਾਈਏ?
ਨਹੀਂ, ਕੋਈ ਲੋੜ ਨਹੀਂ, ਤੂੰ ਬੈਠ ਆਰਾਮ ਕਰ ਕੋਈ।
ਚਲਾ ਜਾਓ, ਇੰਨੀ ਠੰਡ ਹੈਗੀ ਹੈ।
ਹਾਂ, ਇਹ ਵੇਖ ਲੈ ਮੰਜੂ, ਰਾਤ ਨੂੰ ਲੜਾਈ ਹੋਈ ਤੇ ਬੋਰੀਆ ਬਿਸਤਰਾ ਚੁੱਕੇ ਤੇ ਧੀ ਦੇ ਘਰ, ਪਹਿਲਾਂ ਧੀ ਦੌੜੀ, ਹੁਣ ਮਾਂ ਮਗਰ ਦੌੜ ਗਈ। ਮੈਨੂੰ ਸਮਝ ਨਹੀਂ ਆਉਂਦੀ ਇੱਥੇ ਕਰਨ ਕੀ ਆਂਦੀ ਹੈ, ਉੱਥੇ ਹੀ ਰਿਹਾ ਕਰੇ।
ਚਲੋ ਆਏਗੀ ਤੇ ਕਹਿ ਦੇਣਾ ਝਾਈ ਨੂੰ।
ਆ ਨਹੀਂ, ਹੁਣ ਸਿਆਪਾ ਦੱਸ, ਲੜਾਈ ਉਹਦੇ ਘਰ ਹੋਈ, ਉਹਦੇ ਪ੍ਰਾਹੁਣੇ ਵੀ ਅਸੀਂ ਝੱਲਣੇ ਆ, ਆਪਣੇ ਪ੍ਰਾਹੁਣੇ ਆਪੇ ਝੱਲੇ।
ਤੇ ਨਹੀਂ, ਉਦਾਂ ਤੇ ਗਧੇਲੋ ਜਿਹੀ ਕਹਿ ਦਿੰਦੀ ਆ, ਹਾਏ ਮੈਂ ਆਪਣੀਆਂ ਸਾਰੇ ਰਿਸ਼ਤੇਦਾਰਾਂ ਨੂੰ ਪੁੱਛਦੀ ਆ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਇਹ ਕਰਦੀ ਆ, ਤੇ ਬੈਠੋ ਤੁਸੀਂ, ਕਿਤੇ ਡਿੱਗ ਹੀ ਨਾ ਪੈਣਾ।
ਆ ਹਾਂ, ਨਹੀਂ ਆ ਤੂੰ ਬੈਠ ਇੱਥੇ ਲੈ।
ਕਿਰਨ, ਉਸ ਤਰ੍ਹਾਂ ਤੇਰੀ ਭੂਆ ਕਹਿੰਦੀ ਜਦੋਂ ਮੇਰੇ ਰਿਸ਼ਤੇਦਾਰ ਆਉਂਦੇ ਆ ਨਾ, ਮੈਂ ਸਾਰਾ ਸਮਾਨ ਆਪ ਤਿਆਰ ਕਰਦੀ ਆ।
ਸਿਰ ਮਾਂ ਦਾ ਕਰਦੀ, ਇੱਥੇ ਹੀ ਮੰਗਾ ਛੱਡਦੀ ਸਾਡੇ ਕੋਲ।
ਤੇ ਨਹੀਂ, ਹੁਣ ਜਦੋਂ ਸਾਡੇ ਘਰ ਆਂਦੀ ਇੰਨਾ ਰੋਬ ਪਾਉਂਦੀ ਹੈ ਤੇ ਅਸੀਂ ਰੋਟੀ ਹੁਣ ਉਹਦੇ ਰਿਸ਼ਤੇਦਾਰ ਹੈ, ਉਹ ਆਪ ਭੁਗਤਾਵੇ।
ਪਰ ਹੁਣ ਝਾਈ ਦਾ ਫੋਨ ਆਇਆ ਤੇ ਕੀ ਕਵਾਂਗੇ ਝਾਈ ਨੂੰ?
ਚਾਹੇ ਡਿਕਟੇਟਰ ਹੋਈ ਹੈ, ਸਾਡੇ ਕੋਲ ਨਹੀਂ ਬਣਦੀ। ਤੂੰ ਨਹੀਂ ਬਣਾਉਣਾ ਕੁਛ ਵੀ ਬਣਾਉਣਾ, ਤੇਰੀ ਅੱਗੇ ਤਬੀਅਤ ਠੀਕ, ਤੂੰ ਆਰਾਮ ਕਰ ਆਪਣਾ, ਕੋਈ ਲੋੜ ਨਹੀਂ ਮੈਂ ਆਪਣੀ ਨੂੰਹ ਨੂੰ ਹਿੱਲਣ ਦੇਣਾ।
ਹਾਏ ਆਹੋ, ਅਸੀਂ ਆਪਣੀ ਨੂੰਹ ਨੂੰ ਥੋੜੀ ਹਿੱਲਣ ਦੇਣਾ ਵਾ।
ਆ ਇੰਨੇ ਦਿਨ ਹੋ ਗਏ ਉਹ ਬਿਮਾਰ ਪਈ ਹੈ।
ਆਪੇ ਮੋਟੋ ਜਿਹੀ ਬਣਾ ਲਏਗੀ ਆਪੇ ਉਹਦੇ।
ਆ ਬਣਾਵੇ ਨਾ ਬਣਾਵੇ, ਆਪਣੇ ਰਿਸ਼ਤੇਦਾਰ ਆਪੇ ਭੁਗਤੇ।
ਮੇਰੀ ਗੱਲ ਸੁਣੋ, ਮੇਰੇ ਨਾਲੇ ਬੇਇੱਜ਼ਤੀ ਹੋਏਗੀ ਉਹਦੀ, ਹੋਏਗੀ, ਉਹਦੇ ਘਰ ਆਏ ਆ।
ਆ ਤੇ ਹੋਰ ਸਾਨੂੰ ਕੀ, ਆ ਸਾਡੇ ਕੋਲ ਨਹੀਂ
ਭੂਆ ਦਾ ਫੋਨ ਆਣ ਡਿਆ
ਉਹ
ਬਣਦੀਆਂ ਰੋਟੀਆਂ।
ਵਾ।
ਚੁੱਪ ਕਰ, ਫੋਨ ਆਂਦਾ ਪਿਆ ਈ।
ਭੂਆ ਜੀ ਦਾ ਫੋਨ ਆਣ ਡਿਆ, ਕੀ ਕਹਿਣਾ ਵਾ?
ਤੂੰ ਬੰਦ ਕਰ ਦੇ, ਤੂੰ ਮੈਂ ਸੁਣ, ਆਵਾਜ਼ ਨਹੀਂ ਆਂਦੀ, ਕਹਿ ਦੇ।
ਹਾਂ, ਨਹੀਂ ਨਹੀਂ, ਸੁਣ ਸੁਣ ਤੂੰ, ਮੈਂ ਨਹੀਂ ਸੁਣਨਾ।
ਤੁਸੀਂ ਸੁਣ ਲਓ।
ਹੈਲੋ,
ਹੈਲੋ, ਹਾਂ ਮੰਜੂ।
ਹਾਂਜੀ ਹਾਂਜੀ ਦੀਦੀ,
ਹਾਂ ਭਾਬੀ, ਕੀ ਹਾਲ ਚਾਲ ਈ?
ਮੇਰਾ ਤਾਂ ਵਧੀਆ, ਤੁਹਾਡਾ ਕੀ ਹਾਲ ਹੈ?
ਨੀ ਕੁਝ ਨੀ ਭੈਣਾ, ਆ ਸਾਡੀ ਜ਼ਮੀਨ ਦਾ ਕੇਸ ਚੱਲਣ ਡਿਆ, ਕੋਈ ਲੜਾਈ ਝਗੜਾ ਜਿਹਾ ਸਾਰਿਆਂ ਦਾ। ਆ ਸਾਰਾ ਸਿਆਪਾ ਇੱਜੜ ਇਕੱਠਾ ਹੋ ਕੇ ਸਾਡੀ ਹਵੇਲੀ ਚ ਆ ਕੇ ਬੈਠਾ ਹੋਇਆ, ਕਲੇਸ਼ ਪਾਇਆ ਹੋਇਆ ਇਹਨਾਂ ਨੇ।
ਅੱਛਾ, ਫੇਰ?
ਫੇਰ ਕੀ ਆ, ਇੰਜ ਆ ਤੇ ਉਹ ਮੇਰੀ ਵੱਡੀ ਜਠਾਣੀ ਕਹਿਣ ਡਈ ਭੁੱਖ ਲੱਗ ਗਈ, ਹੁਣ ਚਾਰ ਭੈਣ ਭਰਾ ਆਏ ਤੇ ਰੋਟੀ ਤਾਂ ਉਹਨਾਂ ਨੂੰ ਖਵਾਣੀ ਆ ਨਾ। ਤੇ ਇੰਜ ਕਰ, ਸੋਹਣੀ ਬੜੀ ਨਾਲ ਪਨੀਰ ਲੈ ਲਈ ਉੱਥੋਂ ਤੇ ਮਾਂਹ ਛੋਲਿਆਂ ਦੀ ਦਾਲ ਧਰ ਲਾ, ਨਾਲ ਚੌਲ ਬਣਾ ਲਾ, ਫੁਲਕੇ ਘੱਟ ਲੱਗਣਗੇ ਤੇ ਆਪਣੇ ਹਿਸਾਬ ਨਾਲ ਸੁੱਖ ਨਾਲ ਤਿੰਨ ਚਾਰ ਪਰਿਵਾਰ ਹੈਗੇ ਆ ਤੇ ਨਾਲ ਸਾਡੇ ਨਿਆਣੇ ਵੀ ਆ।
ਹਾਂਜੀ, ਅੱਛਾ ਅੱਛਾ,
ਤੇ ਇੰਜ ਕਰੋ, ਸਬਜ਼ੀ ਬਣਾ ਕੇ ਭੇਜ ਦੀ। ਤੇ ਮੇਰੀ ਗੱਲ ਸੁਣ, ਉਹ ਸਲਾਦ ਫਸਲਾਦ ਬਣਾਵੀਂ ਚੰਗਾ।
ਹੂੰ, ਕੁਛ ਹੋਰ ਰਹਿ ਗਿਆ ਵਾ?
ਆਹੋ, ਚਟਨੀ ਵੇਲਾ, ਚਟਨੀ ਤੂੰ ਬੜੀ ਸਵਾਦ ਬਣਾਨੀ ਮੂਲੀਆਂ ਦੀ।
ਹਾਏ ਦੀਦੀ, ਇੰਨੀ ਠੰਡ ਹੈਗੀ ਜੇ, ਤੁਸੀਂ ਇੰਨੇ ਸਵਾਦ ਲਾਣ ਡਏ ਹੋ।
ਓਏ ਹਾਏ ਨੀ ਜਾਨੀ ਭਾਬੋ, ਮੇਰੇ ਸਾਰੇ ਜਣੇ ਸਿਫਤ ਕਰਦੇ ਮੇਰੀ ਹੈ ਕਿ ਤੇਰੀਆਂ ਭਾਬੀਆਂ ਬੜੀਆਂ ਚੰਗੀਆਂ। ਤੂੰ ਕੀ ਕਹਿਣ ਡਈ ਆ?
ਨਹੀਂ, ਭਾਬੀਆਂ ਤੇ ਚੰਗੀਆਂ, ਨਾਲੇ ਤੁਸੀਂ ਕਹਿੰਦੇ ਕਲੇਸ਼ ਹੋਇਆ, ਕਲੇਸ਼।
ਤੂੰ ਫੜਾ ਮੈਨੂੰ, ਮੈਂ ਜਰਾ ਗੱਲ ਕਰ।
ਨੀ ਆ ਕੀ ਕਹਿਣ ਡਈ ਵੱਡੋ, ਦੱਸ ਹੈ?
ਨਹੀਂ ਨਹੀਂ, ਕੁਛ ਨਹੀਂ ਕਹਿੰਦੀ, ਚੁੱਪ ਕਰੋ ਭੈਣ ਜੀ, ਚੁੱਪ ਕਰੋ, ਸ਼ਾਂਤ ਰਹੋ।
ਹੈ ਕੀ ਕਹਿਣ ਡਈ? ਇਹ ਕੁਝ ਰੋਟੀ ਬਾਰੇ ਗੱਲ ਕਹਿਣ ਡਈ ਆ?
ਅੱਛਾ, ਹਾਂ, ਨਹੀਂ ਨਹੀਂ ਨਹੀਂ। ਅੱਛਾ ਦੀਦੀ, ਕਿੰਨੇ ਕੁ ਫੁਲਕੇ ਲਾਣੇ ਆ?
ਹਾਏ ਹਾਏ, ਨਹੀਂ ਤੈਨੂੰ ਆ ਗੱਲ ਕਹਿਣ ਲਈ ਸੋਚਦੇ ਸੁੱਖ ਨਾਲ ਸੁੱਖ ਤਿੰਨ ਚਾਰ ਟੱਬਰ ਹੈਗੇ ਆ, ਮੇਰੇ ਜੇਠ ਆ, ਸੁੱਖ ਨਾਲ ਰੋਟੀ ਭਰ ਖੁੱਲੀ ਖਾਂਦੇ ਆ ਕਿ ਉਹ।
ਹੂੰ ਹੂੰ, 20-25 ਬੜੇ ਆ।
ਤੇ ਇੰਜ ਕਰੀ ਮੇਰੀ ਭੈਣ। ਹਾਏ ਹਾਏ, ਕੀ ਗੱਲ ਕਰਨ ਡਈ ਆ, 20 25 ਇੱਥੇ।
ਤੇ ਚੌਲ ਵੀ ਤੇ ਤੁਸੀਂ ਕਿਹਾ ਬਣਾਣੇ ਆ।
ਮੇਰੀ ਗੱਲ ਸੁਣ, ਮਾਸਾ ਫੁਲਕੇ ਵੱਧ ਲਾ ਕੇ ਭੇਜ ਦੇਈ, ਉਹ ਰਾਤ ਨੂੰ ਵੀ ਸਰ ਜੂਗੀ, ਠੀਕ ਆ?
ਅੱਛਾ,
ਤੇ ਝਾਈ ਦਾ ਇੱਕ ਸੂਟ ਭੇਜ ਦੀ।
ਤੁਹਾਡਾ ਕੀ ਮਤਲਬ ਕੱਲ 45 ਕਿ ਅੱਜ 90 ਹੋ ਗਏ ਫਿਰ ਇਹਦਾ ਮਤਲਬ?
ਚੱਲ ਨੀ ਚੱਲ, ਮੇਰੇ ਟੱਬਰ ਨੂੰ ਨਜ਼ਰ ਲਾਨੀ ਆ। ਚੱਲ ਠੀਕ ਆ, ਉਹ ਭੇਜ ਦੇ ਭੇਜ ਦੇ, ਚੱਲ ਠੀਕ ਆ, ਓਕੇ।
ਚਲੋ ਠੀਕ ਹੈ, ਹਾਂ ਭੇਜ ਦਿੰਦੀ ਬਣਾ ਕੇ, ਭੇਜ ਦਿੰਦੀ, ਭੇਜ ਦਿੰਦੀ, ਭੇਜ ਦਿੰਦੀ ਰੋਟੀ ਬਣਾ ਕੇ। ਓਕੇ।